ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਆਪਾਂ ਜੀ ਜਿਹੜਾ ਆਪਣਾ ਇਹ ਜਲਿਆ ਹੋਇਆ ਬਰਤਨ ਆ, ਉਹਨੂੰ ਆਪਾਂ ਕਿਵੇਂ ਸਾਫ਼ ਕਰਾਂਗੇ, ਬਹੁਤ ਹੀ ਸੌਖਾ ਤਰੀਕਾ ਆ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਣੇ ਹੇਠਾਂ ਇਹ ਬਰਤਨ ਨੂੰ ਕਿੰਨਾ ਦੁੱਧ ਜੰਮ ਗਿਆ ਸੀਗਾ ਤੇ ਹੇਠਾਂ ਲੱਗ ਗਿਆ, ਤੇ ਆਪਾਂ ਇਹਨੂੰ ਕਿਵੇਂ ਸਾਫ਼ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਜੇ ਤੁਸੀਂ ਸਾਡੀ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਕਿਹੜੀ ਚੀਜ਼ਾਂ ਦਾ ਇਸਤੇਮਾਲ ਕਰਨਾ ਉਹ ਤੁਹਾਨੂੰ ਦੱਸਦੇ ਹਾਂ ਆਪਾਂ। ਆਪਾਂ ਜੀ ਪਹਿਲਾਂ ਲਵਾਂਗੇ, ਆਪਾਂ ਨੇ ਜੀ ਲਿਕਵਿਡ ਵਿਮ ਪਾਈ ਆ, ਜਿਹਨੂੰ ਆਪਾਂ ਡਿਸ਼ ਵਾਸ਼ ਵੀ ਕਹਿ ਦਿੰਦੇ ਆ, ਤੇ ਇਹਦੇ ਵਿੱਚ ਆਪਾਂ ਜੀ ਅੱਧਾ ਚਮਚਾ ਪਾਵਾਂਗੇ ਬੇਕਿੰਗ ਸੋਡਾ। ਹੁਣ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਗਰਮ ਕੀਤਾ ਹੋਇਆ ਸੀ ਮੇਰਾ ਪਾਣੀ, ਤੇ ਇਹਨੂੰ ਆਪਾਂ ਜੀ ਹੁਣ ਗੈਸ ਦੇ ਉੱਤੇ 5 ਮਿੰਟ ਪਾਣੀ ਨੂੰ ਉਬਾਲ ਲਾਂਗੇ ਤੇ ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ। ਦੇਖੋ ਕਿੰਨੀ ਜਲਦੀ ਇਹ ਜਿਹੜਾ ਆਪਣਾ ਹੇਠਾਂ ਜਲਿਆ ਹੋਇਆ ਪਤੀਲਾ ਤੇ ਕਿੰਨੀ ਛੇਤੀ ਸਾਫ਼ ਹੋਊਗਾ। ਠੀਕ ਹੈ ਜੀ, ਮੈਂ ਜੀ ਪਾਣੀ ਇਹਦੇ ਉੱਤੇ ਰੱਖਤਾ ਹੁਣ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਾਣੀ ਨੂੰ ਉਬਾਲ ਲੈਂਦੇ ਹਾਂ। ਜਦੋਂ ਇੱਕ ਉਬਾਲਾ ਆ ਗਿਆ ਆਪਣੇ ਪਾਣੀ ਨੂੰ ਤੇ ਫਿਰ ਆਪਾਂ ਬੰਦ ਕਰ ਦਾਂਗੇ ਇਸ ਚੁੱਲ੍ਹੇ ਨੂੰ, ਤੇ ਉਦੋਂ ਬਾਅਦ 'ਚ ਆਪਾਂ ਜੀ ਫਿਰ ਢੱਕ ਕੇ ਰੱਖ ਦਾਂਗੇ। ਠੀਕ ਹੈ ਜੀ, ਤੁਸੀਂ ਨਾਲੋਂ ਨਾਲ ਦੇਖੀ ਜਾਇਓ ਵੀਡੀਓ ਨੂੰ, ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ। ਤੇ ਆਪਾਂ ਪਹਿਲਾਂ ਇੱਕ ਉਬਾਲੇ ਆਉਣ ਦੀ ਵੇਟ ਕਰਦੇ ਹਾਂ। ਦੇਖੋ ਜੀ, ਆਪਣੇ ਚੰਗੀ ਤਰ੍ਹਾਂ ਨਾਲ ਪਾਣੀ ਨੂੰ ਉਬਾਲਾ ਆ ਗਿਆ ਉੱਪਰ ਤੱਕ, ਤੇ ਹੁਣ ਆਪਾਂ ਜੀ ਇਹ ਬੰਦ ਕਰ ਦਿੰਨੇ ਆ ਤੇ ਹੁਣ ਆਪਾਂ 10 ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਤੇ ਉਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਜਿਹੜਾ ਆਪਣਾ ਹੇਠਾਂ ਜਲਿਆ ਹੋਇਆ ਸੀ ਇਹ ਟੁਸਕ, ਤੇ ਉਹ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਜੀ ਜਿਹੜਾ ਆਪਣਾ ਇਹ ਜਲਿਆ ਹੋਇਆ ਟੁਸਕ ਆ। ਤੇ ਹੁਣ ਆਪਾਂ 10 ਮਿੰਟ ਦੀ ਵੇਟ ਕਰਦੇ ਹਾਂ, ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ ਤੇ ਫਿਰ ਆਪਾਂ ਤੁਹਾਨੂੰ ਲਾਹ ਕੇ ਦਿਖਾਵਾਂਗੇ ਚਮਚੇ ਦੇ ਨਾਲ। ਆਪਣੇ ਜੀ 10 ਮਿੰਟ ਹੋ ਗਏ, ਪਾਣੀ ਰੱਖੇ ਨੂੰ 10 ਮਿੰਟ ਹੋ ਗਏ ਸੀਗੇ, ਤੇ ਆਪਾਂ ਜੀ ਹੁਣ ਇਹ ਪਾਣੀ ਕੱਢ ਦਿੰਨੇ ਆ ਤੇ ਆਪਾਂ ਤੁਹਾਨੂੰ ਜਿਹੜਾ ਹੇਠਾਂਲਾ ਜਲਿਆ ਹੋਇਆ ਟੁਸਕਾ ਤੇ ਉਹ ਆਪਾਂ ਤੁਹਾਨੂੰ ਲਾਹ ਕੇ ਦਿਖਾਉਂਦੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਲਹਿ ਜਾਣਾ ਵਾ। ਆਪਾਂ ਇੱਕ ਗੜਬੀ ਦੇ ਵਿੱਚ ਪਾਣੀ ਕੱਢ ਦਿੰਨੇ ਆ। ਆਪਾਂ ਨੂੰ ਜੀ ਜ਼ਿਆਦਾ ਰਗੜਨ ਦੀ ਲੋੜ ਨਹੀਂ ਹੈਗੀ। ਦੇਖੋ ਬਹੁਤ ਸੌਖੇ ਸਿੰਪਲ ਤਰੀਕੇ ਨਾਲ ਜਿਹੜੀ ਇਹ ਆਪਣੀ ਥੱਲੋਂ ਜਲਿਆ ਹੋਇਆ ਸੀਗਾ ਲਹਿ ਗਿਆ।
ਤੁਸੀਂ 10 ਮਿੰਟ ਲਈ ਇਹਨੂੰ ਪਤੀਲੇ ਨੂੰ ਛੱਡ ਦਿਓ ਤੇ ਹੁਣ ਆਪਾਂ ਜੀ ਇੱਕ ਸਕਰੱਬ ਦੇ ਨਾਲ ਸਾਫ਼ ਕਰ ਦਾਂਗੇ ਪਤੀਲੇ ਨੂੰ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋਈ ਆਪਣਾ ਜਲਿਆ ਹੋਇਆ ਪੰਨ ਲਹਿ ਜਾਣਾ। ਤੇ 10 ਮਿੰਟ ਵਾਸਤੇ ਇਸੇ ਤਰ੍ਹਾਂ ਤੁਸੀਂ ਬੇਕਿੰਗ ਸੋਡਾ ਪਾ ਕੇ ਰੱਖ ਸਕਦੇ ਹੋ ਵਿੱਚ ਥੋੜ੍ਹਾ ਜਿਹਾ ਵਿਮ, ਤੇ ਆਪਾਂ ਨੂੰ ਜ਼ਿਆਦਾ ਪਤੀਲਾ ਰਗੜਨ ਦੀ ਲੋੜ ਨਹੀਂ ਹੈਗੀ ਤੇ ਮਿੰਟਾਂ ਦੇ ਵਿੱਚ ਹੀ ਆਪਣਾ ਪਤੀਲਾ ਸਾਫ਼ ਹੋ ਜਾਣਾ। ਆਪਾਂ ਜੀ ਹੁਣ ਸਕਰੱਬ ਦੇ ਨਾਲ ਥੋੜ੍ਹੀ ਜਿਹੀ ਵਿਮ ਪਾ ਕੇ ਸਾਫ਼ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਜੀ ਹੁਣ ਸਕਰੱਬ ਦੇ ਉੱਤੇ ਨਾ ਵਿਮ ਪਾਵਾਂਗੇ, ਥੋੜ੍ਹੀ ਜਿਹੀ ਵਿਮ ਪਾ ਕੇ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ clean ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਨੇ ਜੀ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਜੀ ਆਪਣੇ ਇਹ ਜਿਹੜਾ ਜਲਿਆ ਹੋਇਆ ਪੰਨਾ ਸੀਗਾ ਨਾ ਆਪਣਾ ਹੇਠਲਾ ਟੁਸਕ ਦਾ, ਬਿਲਕੁਲ ਦੇਖੋ ਜੀ ਲਹਿ ਗਿਆ। ਤੇ ਵੀਡੀਓ ਨੂੰ ਤੁਸੀਂ ਚੱਲਦੀ ਚੱਲਦੀ ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਹੁਣ ਜੀ ਆਪਾਂ ਸਿੰਪਲ ਪਾਣੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਲੈਂਦੇ ਹਾਂ ਧੋ। ਆਪਾਂ ਨੇ ਜੀ ਬਿਲਕੁਲ clean ਕਰਤਾ ਟੁਸਕ ਨੂੰ, ਜਿਹੜਾ ਆਪਣੇ ਹੇਠਾਂ ਇਹਦੇ ਟੁਸਕ ਦੇ ਦੁੱਧ ਜੰਮਿਆ ਹੋਇਆ ਸੀਗਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਹੁਤ ਆਸਾਨੀ ਨਾਲ ਲਹਿ ਗਿਆ। ਆਪਾਂ ਨੇ ਜੀ ਬੇਕਿੰਗ ਸੋਡਾ ਜਿਹੜਾ ਪਾਇਆ ਸੀਗਾ ਤੇ ਲਿਕਵਿਡ ਵਿਮ ਪਾਈ ਸੀਗੀ ਤੇ ਉਹ ਤੁਸੀਂ 10 ਮਿੰਟ ਪਾ ਕੇ ਰੱਖਣਾ ਵਾ। ਤੇ ਆਪਣਾ ਇਹ ਦੁੱਧ ਤੁਹਾਨੂੰ ਮੈਂ ਦਿਖਾਇਆ ਸੀਗਾ ਜਲਿਆ ਹੋਇਆ ਹੇਠਾਂ ਲੱਗਿਆ ਹੋਇਆ ਸੀ ਆਪਣੇ ਟੁਸਕ ਦੇ। ਤੇ ਜਦੋਂ ਆਪਾਂ ਜੀ ਦੇਸੀ ਘਿਓ ਵੀ ਗਰਮ ਕਰਦੇ ਹਾਂ, ਦੇਖੋ ਜਿਹੜੇ ਭਾਂਡੇ ਦੇ ਵਿੱਚ ਆਪਾਂ ਕਰਦੇ ਹਾਂ ਗਰਮ ਤੇ ਉਹ ਕਿੰਨਾ ਆਪਣਾ ਭਾਂਡਾ ਜਲ ਜਾਂਦਾ। ਤੁਸੀਂ ਉਹਦੇ ਵਿੱਚ ਵੀ ਇਹੀ ਚੀਜ਼ਾਂ ਦਾ ਇਸਤੇਮਾਲ ਜ਼ਰੂਰ ਕਰਿਓ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਣਾ ਭਾਂਡਾ ਸਾਫ਼ ਹੋ ਜਾਂਦਾ ਵਾ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।